ਆ ਵੇਖੋ, ਪਹਿਲਾਂ ਪੱਤਰਕਾਰਾਂ ਨੂੰ ਗਰਮੀ ਵਿਖਾ ਰਹੇ ਸੀ। ਆਹ ਪਰਿਵਾਰ ਜੋ ਖੜਾ ਹੈ, ਪੱਤਰਕਾਰਾਂ ਨੂੰ ਗਰਮੀ ਵਿਖਾ ਰਿਹਾ ਸੀ ਔਰ ਪੱਤਰਕਾਰਾਂ ਨੇ ਜਦੋਂ ਆਪਣਾ ਰੰਗ ਵਿਖਾਇਆ ਤਾਂ ਫਿਰ ਇਹਨਾਂ ਨੂੰ ਥਾਣੇ ਦੀ ਹਵਾ ਖਾਣੀ ਪਈ ਆ। ਆਹ ਤਸਵੀਰਾਂ ਵੇਖੋ ਤੁਸੀਂ ਔਰ ਆਹ ਸ਼ਖਸ ਕੀ ਬੋਲ ਰਿਹਾ। ਜਿੱਥੇ ਪੁਲਿਸ ਆਈ ਆ, ਪੁਲਿਸ ਨੇ ਜਦੋਂ ਆ ਕੇ ਇਹਨਾਂ ਨੂੰ ਥਾਣੇ ਲਿਜਾਇਆ ਗਿਆ ਤਾਂ ਫਿਰ ਇਹਨਾਂ ਨੇ ਵੇਖਿਆ ਕਿ ਹੁਣ ਅਸੀਂ ਕੀ ਕਰੀਏ। ਫਿਰ ਮਾਫੀਆਂ ਮੰਗੀਆਂ ਤੇ ਫਿਰ ਗਲਤੀਆਂ ਮੰਨੀਆਂ। ਜੇ ਦੱਸ ਦਈਏ ਤਾਂ ਸਕੂਲਾਂ ਦਾ ਮਾਮਲਾ ਹੈ। ਹੁਣ ਸਕੂਲਾਂ ਦੇ ਵਿੱਚ ਕਿਤਾਬਾਂ, ਯੂਨੀਫਾਰਮਾਂ ਪਰਟੀਕੂਲਰ ਇੱਕ ਦੁਕਾਨ ਦੇ ਉੱਤੇ ਹੀ ਸੀਮਤ ਕੀਤਾ ਜਾਂਦਾ ਹੈ। ਕਾਰਨ ਕੀ ਆ? ਆਹ ਬੰਦਾ ਕੀ ਝੂਠ ਬੋਲ ਰਿਹਾ? ਬਿਲਕੁਲ ਟਿਕਾ ਕੇ ਬੋਲ ਰਿਹਾ। ਇਸ ਦੀ ਗੱਲਬਾਤ ਪੂਰੀ ਸੁਣੋ, ਤੁਹਾਨੂੰ ਪੂਰੀ ਜਾਣਕਾਰੀ ਮਿਲੇਗੀ ਕਿ ਕਿਤਾਬਾਂ ਦਾ ਜਿਹੜਾ ਰੋਲ ਹੈ ਉਹ ਕੀ ਹੁੰਦਾ ਹੈ। ਸਕੂਲ ਦੀਆਂ ਕਿਤਾਬਾਂ ਔਰ ਸਕੂਲ ਦੀਆਂ ਯੂਨੀਫਾਰਮਾਂ ਕੀ ਇੱਕੋ ਦੁਕਾਨ ਨੂੰ, ਇੱਕੋ ਪਰਿਵਾਰ ਨੂੰ, ਇੱਕੋ ਹੀ ਅਮੀਰਜ਼ਾਦਿਆਂ ਨੂੰ ਇਸ ਦੀ ਜਿਹੜੀ ਹੈ ਜ਼ਿੰਮੇਵਾਰੀ ਦਿੱਤੀ ਜਾਂਦੀ ਆ? ਕਾਰਨ ਕੀ ਹੈ? ਹੋਰ ਕਿਉਂ ਨਹੀਂ ਕੋਈ ਕਿਤਾਬਾਂ ਵੇਚ ਸਕਦਾ? ਇਹ ਪੂਰੀ ਗੱਲਬਾਤ ਸੁਣੋ ਤੁਸੀਂ, ਕਿਵੇਂ ਲੱਗ ਰਹੀ ਹੈ ਤੁਹਾਨੂੰ ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਿੱਥੇ ਜਿੱਥੇ ਵੀ ਲੁੱਟ ਹੋ ਰਹੀ ਹੈ ਕਿਤਾਬਾਂ ਦੀ, ਜਿਸ ਨੂੰ ਵੀ ਕੋਈ ਜਾਣਕਾਰੀ ਹੈ, ਕਮੈਂਟ ਜ਼ਰੂਰ ਕਰਿਓ। ਧੰਨਵਾਦ।
ਕਸੂਰਵਾਰ ਨਾ ਸਿਰਫ ਉਹਨਾਂ ਕਿਤਾਬਾਂ ਵਾਲੇ ਦਾ ਵੀ ਨਹੀਂ ਕੱਢੂੰਗਾ, ਕਸੂਰਵਾਰ ਸਾਡਾ ਸਿਸਟਮ ਹੈ। ਇਹ ਕੋਈ ਸੜਕ ਬਣਾਉਣ ਦਾ ਟੈਂਡਰ ਨਹੀਂ ਹੈਗਾ ਜਿਹੜਾ ਅਸੀਂ ਫਲਾਣੀ ਫਲਾਣੀ ਇਸ ਕੰਪਨੀ ਨੂੰ ਦੇ ਦਿੱਤਾ। ਸਕੂਲਾਂ ਦੇ ਵਿੱਚ ਗਰੀਬ ਬੱਚੇ ਵੀ ਪੜ੍ਹਦੇ ਐ, ਅਮੀਰਾਂ ਦੇ ਬੱਚੇ ਵੀ ਪੜ੍ਹਦੇ ਐ, ਹਰ ਤਰ੍ਹਾਂ ਦਾ ਬੱਚਾ, ਮਾਂ-ਬਾਪ ਬੱਚਿਆਂ ਨੂੰ ਕਿਵੇਂ ਉਹ ਸਿੱਖਿਆ ਦਿੰਦੇ ਪਏ ਐ। ਲੇਕਿਨ ਇਹ ਕਹਿ ਦੇਣਾ ਕਿ ਸਿਰਫ ਇੱਕੋ ਹੀ ਬੁੱਕ ਸ਼ਾਪ ਤੋਂ ਕਿਤਾਬਾਂ ਮਿਲਣਗੀਆਂ, ਕਿਉਂ ਬਈ? ਮੈਂ ਹਜ਼ਾਰਾਂ ਲੋਕਾਂ ਨੂੰ ਐਸੇ ਨੂੰ ਜਾਣਦਾ ਵਾਂ ਜਿਨ੍ਹਾਂ ਆਪਣੀ ਮਾਂ-ਬਾਪ ਦੀਆਂ, ਆਪਣੇ ਪਿਓ ਦੀ, ਤੁਸੀਂ ਅਗਰ ਕਮੀਜ਼ ਦਾ ਬਟਨ ਖੋਲ੍ਹ ਲਓ ਨਾ ਤਾਂ ਬਨੈਣ ਟਾਕੀਆਂ ਵਾਲੀ ਹੋਊਗੀ, ਲੇਕਿਨ ਆਪਣੇ ਬੱਚੇ ਨੂੰ ਉਹ ਕਿਸੇ ਵੀ ਕੀਮਤ ਤੇ, ਚਾਹੇ ਵਿਆਜੂ ਪੈਸੇ ਫੜ ਕੇ, ਚਾਹੇ ਉਧਾਰੇ ਪੈਸੇ ਫੜ ਕੇ, ਚਾਹੇ ਲੋਨ ਫੜ ਕੇ, ਉਹ ਆਪਣੇ ਬੱਚੇ ਨੂੰ ਸਿੱਖਿਆ ਅੱਛੀ ਦਿਵਾਉਣਾ ਚਾਹੁੰਦਾ ਹੈ ਤੇ ਉਸੇ ਬੁੱਕ ਸ਼ਾਪ ਤੋਂ ਲੈਣੀਆਂ ਪੈਂਦੀਆਂ ਜਿਹੜਾ ਬੁੱਕ ਸ਼ਾਪ ਸਕੂਲ ਵਾਲਿਆਂ ਨੇ ਨਿਰਧਾਰਿਤ ਕੀਤਾ ਵਾ।
ਕਮਿਸ਼ਨ ਹੁੰਦੀ ਹੈ।
ਕੀਤੇ ਨਹੀਂ ਹੈ, ਕੀਤਾ ਵਾ। ਆਖਰ ਕਿਉਂ ਇਹ ਸਕੂਲ ਵਾਲੇ ਸਿਰਫ ਇੱਕੋ ਹੀ ਬੁੱਕ ਸ਼ਾਪ ਨਿਰਧਾਰਿਤ ਕਰਦੇ ਹੈ? ਬਿਲਡਿੰਗ ਬਣੀ ਹੋਈ ਹੈਗੀ ਹੈ, ਤੁਸੀਂ ਦੇਖੋ ਉਹਨੂੰ, ਰੈਜ਼ੀਡੈਂਸ਼ੀਅਲ ਏਰੀਆ 'ਚ ਬਿਲਡਿੰਗ ਹੈ, ਲੇਕਿਨ ਬਾਹਰ ਸ਼ਟਰ ਲੱਗੇ ਹੋਏ ਹੈ। ਇਹ ਕਮਿਸ਼ਨਾਂ ਦਾ ਖੇਲ ਖੇਡਿਆ ਜਾਂਦਾ। ਕਸੂਰਵਾਰ ਨਾ ਸਿਰਫ ਉਹਨਾਂ ਕਿਤਾਬਾਂ ਵਾਲੇ ਦਾ ਵੀ ਨਹੀਂ ਕੱਢੂੰਗਾ, ਕਸੂਰਵਾਰ ਸਾਡਾ ਸਿਸਟਮ ਹੈ। ਉਹ ਸਿਸਟਮ ਜਿਹੜਾ ਇਹਨਾਂ ਸਕੂਲਾਂ ਤੇ ਨਕੇਲ ਹੀ ਨਹੀਂ ਪਾਉਂਦਾ। ਮੈਨੂੰ ਪਹਿਲਾਂ ਤਾਂ ਇਹ ਦੱਸਿਆ ਜਾਵੇ ਕਿ ਸਿਰਫ ਇੱਕੋ ਹੀ, ਸੋਚਣ ਵਾਲੀ ਗੱਲ ਹੈ ਕਿ ਜੀ ਇਹ ਕੋਈ ਸੜਕ ਬਣਾਉਣ ਦਾ ਟੈਂਡਰ ਨਹੀਂ ਹੈਗਾ ਜਿਹੜਾ ਅਸੀਂ ਫਲਾਣੀ ਫਲਾਣੀ ਇਸ ਕੰਪਨੀ ਨੂੰ ਦੇ ਦਿੱਤਾ। ਇਹ ਲੋਕਾਂ ਦੀ ਸੋਚ ਕੇ ਦੇਖੋ, ਸਕੂਲਾਂ ਦੇ ਵਿੱਚ ਗਰੀਬ ਬੱਚੇ ਵੀ ਪੜ੍ਹਦੇ ਐ, ਅਮੀਰਾਂ ਦੇ ਬੱਚੇ ਵੀ ਪੜ੍ਹਦੇ ਐ, ਹਰ ਤਰ੍ਹਾਂ ਦਾ ਬੱਚਾ, ਮਾਂ-ਬਾਪ ਬੱਚਿਆਂ ਨੂੰ ਕਿਵੇਂ ਉਹ ਸਿੱਖਿਆ ਦਿੰਦੇ ਪਏ ਐ। ਲੇਕਿਨ ਇਹ ਕਹਿ ਦੇਣਾ ਕਿ ਸਿਰਫ ਇੱਕੋ ਹੀ ਬੁੱਕ ਸ਼ਾਪ ਤੋਂ ਕਿਤਾਬਾਂ ਮਿਲਣਗੀਆਂ, ਕਿਉਂ ਬਈ? ਕਿਉਂ ਬਈ? ਸਿਰਫ ਇੱਕੋ ਹੀ ਬੁੱਕ ਸ਼ਾਪ ਤੋਂ ਕਿਤਾਬਾਂ ਕਿਉਂ ਮਿਲਣਗੀਆਂ? ਕਿਉਂ ਪੇਰੈਂਟਸ ਇੱਕੋ ਹੀ ਬੁੱਕ ਸ਼ਾਪ ਤੋਂ, ਇੱਕੋ ਹੀ ਪਬਲਿਸ਼ਰ ਦੀਆਂ ਕਿਤਾਬਾਂ ਲੈਣ? ਸਭ ਤੋਂ ਵੱਡਾ ਪ੍ਰਸ਼ਨ ਤਾਂ ਆਪਣੇ ਆਪ 'ਚ ਇਹ ਹੈ, ਇਹ ਸਵਾਲ ਖੜਾ ਹੈ। ਅੱਜ ਇਸੇ ਸਵਾਲ ਕਰਕੇ ਅੱਜ ਇਸ ਪੱਤਰਕਾਰ ਨਾਲ ਇਹ ਹਰਕਤ ਹੋਈ। ਅੱਜ ਜੇ ਇਹ ਚੀਜ਼ਾਂ ਨਾ ਹੋਣ ਤਾਂ ਆਪਣੇ ਆਪ ਹੀ ਸਿਸਟਮ ਠੀਕ ਹੋ ਜਾਵੇ।
ਅੱਛਾ, ਕਹਿੰਦਾ ਪਹਿਲਾਂ ਕਹਿੰਦਾ ਕਿ ਚੱਪਲ ਮਾਰੂੰਗਾ ਲਾਹ ਕੇ, ਪਹਿਲਾਂ ਚੱਪਲ ਦੀ ਗੱਲ ਕੀਤੀ ਗਈ ਉਸ।
ਦੇਖੋ, ਬਹੁਤ ਗਲਤ ਗੱਲ ਹੈ, ਬਹੁਤ ਗਲਤ ਹੈ। ਚੱਪਲ ਲਾਹ ਕੇ ਮਾਰੂੰਗਾ, ਹੱਥ ਚੱਕ ਦੇਣਾ, ਸੋ ਇਹ ਚੀਜ਼ਾਂ ਗਲਤ ਨਹੀਂ ਹੈ। ਦੇਖੋ, ਜੇ ਤੁਹਾਨੂੰ ਕੋਈ ਗਲਤ ਲੱਗਦਾ ਪਿਆ, ਤੁਸੀਂ ਕੰਪਲੇਂਟ ਕਰੋ, ਪੁਲਿਸ ਥਾਣੇ ਜਾਓ, ਤੁਸੀਂ ਪੁਲਿਸ ਨੂੰ ਬੁਲਾਓ, ਪੀਸੀਆਰ ਨੂੰ ਬੁਲਾਓ, ਜੇ ਤੁਹਾਨੂੰ ਕੁਝ ਗਲਤ ਲੱਗ ਰਿਹਾ। ਪਰ ਤੁਸੀਂ ਹੱਥ ਚੱਕਣਾ, ਥੱਪੜ ਮਾਰਨਾ, ਸੋ ਇਹ ਗਲਤ ਹੈ, ਇਹ ਗਲਤ ਹੈ। ਇਹ ਚੀਜ਼ਾਂ ਨਹੀਂ ਚਾਹੀਦੀਆਂ, ਇਹ ਚੀਜ਼ਾਂ ਨਹੀਂ ਚਾਹੀਦੀਆਂ। ਮੈਂ ਬਸ ਇਹੀ ਕਹਿਣਾ ਚਾਹੁੰਦਾ।
ਕਾਰਵਾਈ ਹੋਣੀ
ਦੇਖਿਆ ਜਾਵੇ ਕਿ ਜਿਹੜਾ ਆਮ ਲੋਕ ਆਪਣੀਆਂ ਕਿਤਾਬਾਂ ਨਹੀਂ ਲੈ ਸਕਦੇ, ਲੋਕ ਬੱਚਿਆਂ ਦੇ ਮਾਪਿਆਂ ਨੇ ਕਿਹਾ ਵੀ ਕੱਲ 3000 ਤੇ ਅੱਜ 5000।
ਦੋਸਤ, ਤੁਸੀਂ ਕਿੰਨੇ ਕੁ ਲੋਕਾਂ ਨੂੰ ਜਾਣਦੇ ਹੋ? ਮੈਂ ਹਜ਼ਾਰਾਂ ਲੋਕਾਂ ਨੂੰ ਐਸੇ ਨੂੰ ਜਾਣਦਾ ਵਾਂ ਜਿਨ੍ਹਾਂ ਆਪਣੀ ਮਾਂ-ਬਾਪ ਦੀਆਂ, ਆਪਣੇ ਪਿਓ ਦੀ, ਤੁਸੀਂ ਅਗਰ ਕਮੀਜ਼ ਦਾ ਬਟਨ ਖੋਲ੍ਹ ਲਓ ਨਾ, ਤਾਂ ਬਨੈਣ ਟਾਕੀਆਂ ਵਾਲੀ ਹੋਊਗੀ, ਬਨੈਣ ਟਾਕੀਆਂ ਵਾਲੀ ਹੋਊਗੀ, ਲੇਕਿਨ ਆਪਣੇ ਬੱਚੇ ਨੂੰ ਉਹ ਕਿਸੇ ਵੀ ਕੀਮਤ ਤੇ, ਚਾਹੇ ਵਿਆਜੂ ਪੈਸੇ ਫੜ ਕੇ, ਚਾਹੇ ਉਧਾਰੇ ਪੈਸੇ ਫੜ ਕੇ, ਚਾਹੇ ਲੋਨ ਫੜ ਕੇ, ਉਹ ਆਪਣੇ ਬੱਚੇ ਨੂੰ ਸਿੱਖਿਆ ਅੱਛੀ ਦਿਵਾਉਣਾ ਚਾਹੁੰਦਾ ਹੈ, ਅੱਛੇ ਸਕੂਲਾਂ 'ਚ ਪੜ੍ਹਾਉਣਾ ਚਾਹੁੰਦਾ ਵਾ, ਤਾਂ ਉਹ ਵਿਚਾਰਾ ਕਰੇ ਤਾਂ ਕੀ ਨਾ ਕਰੇ, ਉਹਨੂੰ ਕਿਤਾਬਾਂ ਮਜਬੂਰੀ 'ਚ ਲੈਣੀਆਂ ਹੀ ਪੈਂਦੀਆਂ ਤੇ ਉਸੇ ਬੁੱਕ ਸ਼ਾਪ ਤੋਂ ਲੈਣੀਆਂ ਪੈਂਦੀਆਂ ਜਿਹੜਾ ਬੁੱਕ ਸ਼ਾਪ ਸਕੂਲ ਵਾਲਿਆਂ ਨੇ ਨਿਰਧਾਰਿਤ ਕੀਤਾ ਵਾ।
ਕਮਿਸ਼ਨ ਹੁੰਦੀ ਹੈ ਸਕੂਲ
ਕੀਤੇ ਨਹੀਂ ਹੈ, ਕੀਤਾ ਵਾ। ਆਖਰ ਕਿਉਂ ਇਹ ਸਕੂਲ ਵਾਲੇ ਸਿਰਫ ਇੱਕੋ ਹੀ ਬੁੱਕ ਸ਼ਾਪ ਨਿਰਧਾਰਿਤ ਕਰਦੇ ਹੈ?
ਕਮਿਸ਼ਨ ਹੁੰਦੀ ਹੈ, ਸੈਟਿੰਗ ਹੁੰਦੀ ਹੈ।
ਨੈਚੁਰਲੀ ਤੁਸੀਂ ਵੀ ਸਮਝਦਾਰ ਹੋ ਕਿ ਜੀ ਇਹ ਕਮਿਸ਼ਨਾਂ ਦਾ ਖੇਲ ਖੇਡਿਆ ਜਾਂਦਾ। ਫਿਰ
ਕਿਸੇ ਪਾਸੋਂ ਵੀ ਛੱਡਣਾ ਨਹੀਂ ਪੇਰੈਂਟਸ ਨੂੰ, ਬੁੱਕਾਂ ਚੋਂ ਵੀ ਲੈ ਲਿਆ, ਯੂਨੀਫਾਰਮ ਚੋਂ ਵੀ ਲੈ ਲਿਆ, ਫਿਰ ਉਸ ਤੋਂ ਬਾਅਦ ਫੀਸਾਂ ਵੀ ਲੈ ਲਈਆਂ।
ਮੈਂ ਉਸ ਬੁੱਕ ਸ਼ਾਪ ਵਾਲੀ ਬਿਲਡਿੰਗ ਤੇ ਵੀ ਜਾ ਕੇ ਆਇਆ। ਉਹ ਜਿਹੜੀ ਬਿਲਡਿੰਗ ਬਣੀ ਹੋਈ ਹੈਗੀ ਹੈ, ਤੁਸੀਂ ਦੇਖੋ ਉਹਨੂੰ, ਰੈਜ਼ੀਡੈਂਸ਼ੀਅਲ ਏਰੀਆ 'ਚ ਬਿਲਡਿੰਗ ਹੈ, ਲੇਕਿਨ ਬਾਹਰ ਸ਼ਟਰ ਲੱਗੇ ਹੋਏ ਹੈ। ਹੁਣ ਪਹਿਲਾਂ ਤਾਂ ਕਾਰਪੋਰੇਸ਼ਨ ਨੂੰ ਇਹ ਜਵਾਬ ਦੇਣਾ ਚਾਹੀਦਾ ਵਾ, ਚਾਹੇ ਕਾਰਪੋਰੇਸ਼ਨ ਹੈ, ਚਾਹੇ ਇੰਪਰੂਵਮੈਂਟ ਟਰਸਟ ਹੈ, ਜਿਹੜਾ ਵੀ ਵਿਭਾਗ ਹੈ, ਉਹਦੇ ਕੋਲ ਜਵਾਬ ਇਹ ਲੈਣਾ ਚਾਹੀਦਾ ਵਾ ਕਿ ਇਹ ਬਿਲਡਿੰਗ ਦੇ ਵਿੱਚ ਜਿਹੜਾ ਕੰਮ ਚੱਲਦਾ ਪਿਆ। ਦੇਖੋ, ਕਿਤਾਬਾਂ ਵੇਚਣੀਆਂ, ਵੇਚਣਾ means sale purchase, sale purchase mean commercial activity। ਜੇ ਕੋਈ ਕਮਰਸ਼ੀਅਲ ਐਕਟੀਵਿਟੀ ਕਰਦਾ ਵਾ ਤਾਂ ਇਹ ਦੱਸਿਆ ਜਾਵੇ ਕਿ ਇਹ ਬਿਲਡਿੰਗ ਦੇ ਵਿੱਚ, ਇਹ ਬਿਲਡਿੰਗ ਜਿਹੜੀ ਹੈਗੀ ਹੈ, ਇਹ ਰੈਜ਼ੀਡੈਂਸ਼ੀਅਲ ਏਰੀਆ 'ਚ ਅਗਰ ਕਮਰਸ਼ੀਅਲ ਐਕਟੀਵਿਟੀ ਚੱਲਦੀ ਪਈ ਹੈ ਤਾਂ ਟੈਕਸ ਜਿਹੜਾ ਹੈਗਾ ਵਾ ਉਹ ਕਮਰਸ਼ੀਅਲ ਭਰਦਾ ਪਿਆ ਬਿਲਡਿੰਗ ਦਾ ਜਾਂ ਰੈਜ਼ੀਡੈਂਸ਼ੀਅਲ ਭਰਦਾ ਪਿਆ?